ਜੀ, ਮੈਂ ਭੁਪਿੰਦਰ ਗਰੇਵਾਲ, dailypostpunjabi ਤੁਹਾਡਾ ਸਵਾਗਤ ਹੈ ਜੀ। ਅਸੀਂ ਗੁਰਦਾਸਪੁਰ ਤੋਂ ਬਟਾਲੇ ਵੱਲ ਜਾ ਰਹੇ ਸੀ ਔਰ ਰਾਸਤੇ ਦੇ ਵਿੱਚ ਸਤਕੋਹਾ ਇੱਕ ਏਰੀਆ ਪੈਂਦਾ ਔਰ ਇੱਥੇ ਕੁਝ ਮਤਲਬ ਰੋਡ ਦੇ ਉੱਪਰੋਂ ਜਾ ਰਹੇ ਸੀ ਗੱਡੀ ਦੇ ਉੱਪਰ ਔਰ PV 11 CN 6161 number ਹੈ ਔਰ ਫੈਮਿਲੀ ਸੀ ਪੂਰੀ, ਜਿਹਦੇ ਚ ਇੱਕ ਬਹੁਤ ਛੋਟਾ ਜਿਹਾ ਬੱਚਾ ਸੀ ਵਿਚਾਰਾ, ਮੇਰੇ ਖਿਆਲ 2-4 ਮਹੀਨਿਆਂ ਦਾ ਹੀ ਹੋਣਾ, 6 ਮਹੀਨਿਆਂ ਦਾ ਹੋ ਸਕਦਾ, ਤੇ ਉਹ ਵੀ ਨਾਲ ਸੀ ਤੇ ਫੈਮਿਲੀ ਹੈ ਔਰ ਬਚਾਅ ਹੋ ਗਿਆ, ਸੱਟਾਂ ਲੱਗੀਆਂ ਜ਼ਰੂਰ ਤੇ ਪਰ ਤੁਸੀਂ ਜੇ ਗੱਡੀ ਦੀ ਹਾਲਤ ਦੇਖੋ ਤੇ ਪਤਾ ਨਹੀਂ ਹੁਣ ਕੀ ਹੋਇਆ ਹੋਵੇਗਾ ਕੀ ਨਹੀਂ। ਬਹੁਤ ਹੀ ਬੁਰਾ ਜਿਹੜਾ ਹਾਲ ਹੋ ਚੁੱਕਿਆ ਗੱਡੀ ਦਾ ਜੀ ਇਸ ਵੇਲੇ। ਔਰ ਇਹਨਾਂ ਕੋ ਐਂਬੂਲੈਂਸ ਨੂੰ ਕਾਲ ਕਰੋ ਪਲੀਜ਼, ਐਂਬੂਲੈਂਸ ਨੂੰ ਕਾਲ ਕਰੋ ਜੀ। ਬੱਚਾ ਬਾਈ ਜੀ 3 ਕੁ ਮਹੀਨੇ ਦਾ, ਛੋਟਾ 4 ਮਹੀਨੇ ਦਾ, ਪਲੀਜ਼ ਜਲਦੀ ਕਰੋ ਪਲੀਜ਼।
ਭਾਜੀ ਜਲਦੀ ਆਓ ਵੀਰ ਜੀ।
ਸੋ ਤੁਸੀਂ ਦੇਖ ਸਕਦੇ ਹੋ ਇੱਕ ਫੈਮਿਲੀ ਸੀ ਵਿੱਚ ਔਰ ਕਿਸ ਤਰ੍ਹਾਂ ਹੋਇਆ accident ਇਹ ਨਹੀਂ ਪਤਾ, ਪਰ ਇਸ ਵੇਲੇ ਜੋ ਹਾਲ ਹੈ ਗੱਡੀ ਦਾ ਤੁਸੀਂ ਦੇਖ ਸਕਦੇ ਹੋ ਔਰ ਬਹੁਤ ਹੀ ਬੁਰਾ ਹਾਲ ਹੈ ਔਰ ਗੱਡੀ ਦੇ ਪਰਖੱਚੇ ਉੱਡ ਗਏ ਨੇ ਔਰ ਤੁਸੀਂ ਦੇਖ ਸਕਦੇ ਹੋ ਇਹ ਜਸਟ ਹੁਣੇ ਹੀ 15-20 ਮਿੰਟ ਪਹਿਲਾਂ ਦੀ ਜਿਹੜੀ ਗੱਲ ਹੈ ਔਰ ਕੀ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ, ਪਰ ਬਚਾਅ ਹੋ ਗਿਆ ਸਾਰਿਆਂ ਦਾ। ਔਰ ਛੋਟਾ ਬੱਚਾ ਵੀ ਇਹ ਵਿੱਚ, ਬਿਲਕੁਲ ਬਹੁਤ ਹੀ ਛੋਟੀ ਏਜ ਦਾ। ਔਰ ਪੁਲਿਸ ਹੁਣੇ ਆਈ ਆ ਔਰ ਇਹਨਾਂ ਨੂੰ ਭੇਜ ਦਿਓ, ਉਹਨਾਂ ਨੂੰ ਕਹੋ ਵੀ ਲੈ ਜਾਓ ਇਹਨਾਂ ਨੂੰ ਪਲੀਜ਼, ਇਹਨਾਂ ਨੂੰ ਲੈ ਜਾਓ, ਬੱਚੇ ਨੂੰ ਲੈ ਜਾਓ ਹਸਪੀਟਲ, ਉੱਥੇ ਹੀ ਲੈ ਜਾਓ। ਔਰ ਤੁਸੀਂ ਦੇਖੋ ਵੀ ਜੋ ਹਾਲ ਆ ਇਸ ਤਰ੍ਹਾਂ ਲੱਗ ਰਿਹਾ ਵੀ ਕਈ ਮਹੀਨਿਆਂ ਦਾ, ਪਰ ਇਹ ਹੁਣੇ ਹੀ, ਜੇ ਤੁਸੀਂ ਬਲੀਵ ਨਹੀਂ ਕਰ ਸਕਦੇ, ਹੁਣੇ ਹੁਣੇ accident ਹੋਇਆ। ਔਰ ਸੋ ਇਹ ਪਤਾ ਨਹੀਂ ਮਤਲਬ ਬਾਈ ਜੀ ਕਿਵੇਂ ਆਈ ਕਿਵੇਂ ਨਹੀਂ, ਉਧਰੋਂ ਗੱਡੀ ਆਈ ਤੇਜ਼ੀ ਦਰੱਖਤ 'ਚ ਵੱਜੀ,
ਪਤਾ ਨਹੀਂ ਭਾਈ ਲੱਗਾ ਗੱਡੀ ਦਾ ਵੀ ਗੱਡੀ ਇੱਥੇ ਮਗਰ ਅਸੀਂ ਆ ਰਹੇ ਹਾਂ।
ਹਾਂ ਹਾਂ ਹਾਂ
ਹਾਂਜੀ, ਮਗਰ ਆ ਰਹੇ ਹਾਂ, ਕਹਿੰਦੇ ਇੰਨਾ ਨਹੀਂ ਪਤਾ ਵੀ ਗੱਡੀ ਆ ਵੀ ਇੱਕਦਮ ਇੱਥੇ ਘੱਟਾ ਮਿੱਟੀ ਹੋ ਗਿਆ ਤੇ ਇੱਥੇ ਮੋਟਰਸਾਈਕਲ ਖਿਲਾਰਿਆ।
ਹਾਂ
ਜਦੋਂ ਵੇਖਿਆ ਵੀ ਗੱਡੀ ਆ, ਮੈਨੂੰ ਚੀਂਕਾਂ ਆਈਆਂ ਗੱਡੀ ਦੇ ਵਿੱਚੋਂ।
ਹਾਂਜੀ
ਫਿਰ ਉਹ ਬੱਚੇ ਨੂੰ ਬਾਹਰ ਕੱਢਿਆ, ਬੀਜੀ ਨੂੰ ਬਾਹਰ ਕੱਢਿਆ ਤੇ ਫਿਰ ਹੋਰ ਵੀਰ ਹੋਣੀ ਇੱਕ ਦੋ ਨਾਲ ਆ ਗਏ, ਫਿਰ ਆਪਣਾ ਗੱਡੀ ਸਿੱਧੀ ਕਰਕੇ ਤੇ ਗੱਡੀ ਬਾਹਰ ਕੱਢੀ, ਬੱਚੇ ਨੂੰ ਕੱਢਿਆ।
ਹਾਂ
ਛੋਟਾ ਬੱਚਾ ਇੱਧਰੋਂ ਸਾਈਡ ਤੋਂ ਕਿਵੇਂ ਚੁੱਕਿਆ ਗਿਆ।
ਹਾਂ
ਲੱਗੀ ਬੰਦੇ ਨੂੰ ਝੋਕ ਗਿਆ ਨੀਂਦ ਦੀ ਜੀ।
ਝੋਕ
ਹਾਂ, ਝੋਕ ਹੀ ਲੱਗੀ ਨੀਂਦ ਦੀ। ਹਾਂਜੀ, ਕੋਈ ਅੱਗੇ ਪਿੱਛੇ ਬੰਦਾ ਨਹੀਂ, ਬਚਾਅ ਹੋ ਗਿਆ ਭਾਈ, ਸ਼ੁਕਰ ਮਾਲਕ ਦਾ।
ਤੇ ਸ਼ੁਕਰ ਕਰੋ ਵੀ ਬਚਾਅ ਹੋ ਗਿਆ, ਬਚਾਅ ਹੋ ਗਿਆ ਪਰਮਾਤਮਾ ਦਾ, ਬਸ ਇਹੀ ਬਹੁਤ ਮਿਹਰ ਆ।
ਹਾਂਜੀ ਜੀ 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 ਸਰ।
ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਵਾਈਟ ਕਰਕੇ ਦੂਰੋਂ ਕਰਕੇ ਦਿਖਾਵੇ। ਔਰ ਆ ਦੇਖੋ ਗੱਡੀ ਵਾਲੀਆਂ ਤਾਰਾਂ ਨੇ, ਤਾਰਾਂ ਤੂਰਾਂ ਪੱਟ ਕੇ ਸਾਰੀ ਗੱਡੀ ਇੱਧਰ ਦੀ ਦੇਖੋ।
ਸੋ ਗੱਡੀ ਦਾ ਇਹ ਬੁਰਾ ਹਾਲ ਆ ਜੀ, ਪਰ ਬੱਚੇ ਦੇ ਦੇਖੋ, ਬੱਚੇ ਦੀਆਂ ਬੋਤਲਾਂ, ਖਿਡੌਣੇ, ਹਰ ਚੀਜ਼ ਉਵੇਂ ਹੀ ਵਿੱਚ, ਜੁੱਤੀਆਂ ਤੱਕ ਉਹਨਾਂ ਦੀਆਂ ਜਿਹੜੀਆਂ ਇੱਥੇ ਪਈਆਂ, ਪਰ ਉਹਨਾਂ ਨੂੰ ਹੁਣ ਮੌਕੇ ਤੇ ਆ ਕੇ ਐਂਬੂਲੈਂਸ ਲੈ ਗਈ ਆ ਤੇ ਬਚ ਗਏ ਨੇ, ਬਚਾਅ ਹੋ ਗਿਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਸਿਰਫ ਮਾਲੀ ਨੁਕਸਾਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਔਰ ਸੱਟਾਂ ਲੱਗੀਆਂ। ਔਰ ਗੱਡੀ ਮਤਲਬ ਪਲਟ ਕੇ ਚਾਰ ਬਾਜੀਆਂ ਖਾ ਕੇ ਇੱਥੇ ਆਈ ਆ ਔਰ ਸਾਰੀ ਫੈਮਿਲੀ ਨੂੰ ਮਤਲਬ ਕੱਢਿਆ ਗਿਆ ਬਾਹਰ ਔਰ ਬੱਚਾ ਉੱਡ ਕੇ ਕਿਤੇ ਬਾਹਰ ਡਿੱਗਿਆ ਪਿਆ ਸੀ। ਸੋ ਤੁਸੀਂ ਦੇਖ ਸਕਦੇ ਹੋ ਵੀ ਗੱਡੀ ਦਾ ਕਿੰਨਾ ਬੁਰਾ ਹਾਲ ਹੈ ਔਰ ਇੱਥੋਂ ਹੀ ਗੱਡੀ ਆਈ, ਦੇਖੋ ਸਾਰਾ ਕੁਝ ਉਹਨੇ ਪੱਟਤਾ ਔਰ ਇੱਥੋਂ ਗੱਡੀ ਆ ਕੇ ਔਰ ਉੱਥੇ ਡਿੱਗੀ। ਔਰ ਚਸ਼ਮਦੀਦਾਂ ਦੇ ਜੇ ਆਪਾਂ ਸੁਣੀ ਉਹਨਾਂ ਦੀ ਗੱਲ, ਉਹਨਾਂ ਦੇ ਕਹਿਣ ਮੁਤਾਬਕ ਜਿਹੜੀ ਛੋਟੀ ਬੱਚੀ ਸੀ, ਜਿਹੜਾ ਬੱਚਾ ਮਤਲਬ 4-6 ਮਹੀਨਿਆਂ ਦਾ ਹੀ ਸੀ, ਉਹ ਬਾਹਰ ਡਿੱਗਿਆ ਪਿਆ ਸੀ ਔਰ ਉਹਨਾਂ ਨੇ ਸਾਈਡ ਤੋਂ ਚੱਕਿਆ। ਔਰ ਜੇ ਉਹ ਕਹਿੰਦੇ ਥੋੜੀ ਦੇਰ ਤੱਕ ਅਸੀਂ ਨਾ ਆਉਂਦੇ ਤਾਂ ਸ਼ਾਇਦ ਉਹ ਬੰਦਾ ਨਾ ਬਚਦਾ। ਪਰ ਜੇ ਤੁਸੀਂ ਗੱਡੀ ਨੂੰ ਦੇਖੋ ਤੇ ਐਂ ਲੱਗਦਾ ਵੀ ਜਿਵੇਂ ਕਈ ਮਹੀਨਿਆਂ ਦੀ ਇੱਥੇ ਖੜੀ ਹੁੰਦੀ ਆ, ਪਰ ਪ੍ਰਮਾਤਮਾ ਦੀ ਚਲੋ ਹੱਥ ਦੇ ਕੇ ਇਹਨਾਂ ਨੂੰ ਰੱਖ ਲਿਆ। ਔਰ ਤੁਸੀਂ ਗੱਡੀ ਦੀ ਹਾਲਤ ਦੇਖੋ ਔਰ ਵਜ੍ਹਾ ਜਿਹੜੀ ਦੱਸੀ ਜਾ ਰਹੀ ਆ ਵੀ ਬੰਦਾ ਸ਼ਾਇਦ ਨੀਂਦਰਾ ਸੀ ਔਰ ਨੀਂਦ ਦੀ ਵਜ੍ਹਾ ਨਾਲ ਸ਼ਾਇਦ ਉਹਨੂੰ ਝੋਕ ਆ ਗਈ। ਔਰ ਤੁਸੀਂ ਦੇਖੋ ਵੀ ਕੀ ਗੱਡੀ ਦਾ ਹਾਲ ਆ ਜੀ ਜੇ। ਔਰ ਉਸ ਤਰਫ ਤੋਂ ਜਿਹੜੀ ਗੱਡੀ ਆਈ ਇੱਥੇ ਡਿੱਗੀ, ਤੁਸੀਂ ਸੋਚੋ ਵੀ ਗੱਡੀ ਕਿੰਨੀ ਸਪੀਡ ਨਾਲ ਆਈ ਔਰ ਹਰ ਚੀਜ਼ ਦਾ ਐਂ ਲੱਗ ਰਿਹਾ ਵੀ ਜਿਵੇਂ ਕਈ ਮਹੀਨਿਆਂ ਦੀ ਇੱਥੇ ਗੱਡੀ।